ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਤ੍ਰਿਸ਼ਨਾ ਦਾਦੀ ਜਲ ਮੁਈ, ਜਲ ਜਲ ਕਰੇ ਪੁਕਾਰ। ਸਤਿਗੁਰ ਸੀਤਲ ਜੇ ਮਿਲੈ, ਫਿਰ ਜਲੈ ਨਾ ਦੂਜੀ ਵਾਰ। ਨਾਨਕ ਵਿਣ ਨਾਵੈ ਨਿਰਭਉ ਕੋ ਨਹੀਂ, ਜਿਚਰ ਸ਼ਬਦ ਨਾ ਕਰੇ ਵਿਚਾਰ। ਮਹੱਲਾ ਤੀਜਾ। ਭੀਖੀ ਅਗਨ ਨਾ ਬੁਝੀ, ਚਿੰਤਾ ਹੈ ਮਨ ਮਾਹੀ। ਭੀਖੀ ਪਦ ਤੇ ਯਮਕ ਲਾ ਦੇਣਾ। ਬੁਝੀ ਇਹ ਪੋਲਾ ਹੀ ਬੋਲਣਾ। ਭੀਖੀ ਅਗਨ ਨਾ ਬੁਝੀ, ਚਿੰਤਾ ਹੈ ਮਨ ਮਾਹੀ। ਵਰਮੀ ਮਾਰੀ ਸਾਪ ਨਾ ਮਰੈ, ਤਿਉ ਨਿਗੁਰੇ ਕਰਮ ਕਮਾਹੀ। ਵਰਮੀ ਮਾਰੀ ਇੱਥੇ ਠਮਕ, ਸਾਪ ਨਾ ਮਰੈ ਇੱਥੇ ਵਿਸਰਾਮ, ਤਿਉ ਨਿਗੁਰੇ ਕਰਮ ਕਮਾਹੀ। ਨਿਗੁਰੇ ਨਹੀਂ ਕਹਿਣਾ, ਨਿਗੁਰੇ ਬੋਲਣਾ। ਸਤਿਗੁਰ ਦਾਤਾ ਸੇਵੀਐ, ਸ਼ਬਦ ਵਸੈ ਮਨ ਆਏ। ਮਨ ਤਨ ਸੀਤਲ ਸਾਂਤ ਹੋਏ, ਤ੍ਰਿਸ਼ਨਾ ਅਗਨ ਬੁਝਾਏ। ਸੁਖਾ ਸਿਰ ਸਦਾ ਸੁਖ ਹੋਏ। ਸੁੱਖਾ ਨਹੀਂ ਕਹਿ ਦੇਣਾ, ਪੋਲਾ ਹੀ ਬੋਲਣਾ। ਸੁਖਾ ਸਿਰ ਸਦਾ ਸੁਖ ਹੋਏ। ਜਾ ਵਿੱਚ ਹੋ ਆਪ ਗਵਾਏ। ਗੁਰਮੁਖ ਉਦਾਸੀ ਸੋ ਕਰੇ, ਜੇ ਸੱਚਾ ਰਹਿ ਲਿਵ ਲਾਏ। ਚਿੰਤਾ ਮੂਲ ਨਾ ਹੋਵਈ, ਹਰ ਨਾਮ ਰੱਜਾ ਆਗਾਏ। ਆਗਾਏ ਦੋਵੇਂ ਕੰਨੇ ਲਾ ਕੇ ਉਚਾਰਨ ਕਰਨਾ, ਆਗਾਏ ਨਹੀਂ ਕਹਿਣਾ, ਆਗਾਏ। ਰੱਜਾ ਪਦ ਕਸ ਕੇ ਬੋਲਣਾ। ਨਾਨਕ ਨਾਮ ਬਿਨਾ ਨਹਿ ਛੂਟੀਐ, ਹਉਮੈ ਪਚਹਿ ਪਚਾਏ। ਪੌੜੀ। ਜਿਨੀ ਹਰ ਹਰ ਨਾਮ ਧਿਆਇਆ, ਤਿਨੀ ਪਾਏ ਅੜੇ ਸਰਬ ਸੁਖਾ। ਸਭ ਜਨਮ ਤਿਨਾ ਕਾ ਸਫਲ ਹੈ, ਜਿਨ ਹਰ ਨਾ ਹਰ ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁੱਖਾ। ਭੁੱਖਾ ਪਦ ਕਸ ਕੇ ਬੋਲਣਾ, ਸੁਖਾ ਪੋਲਾ ਹੀ ਉਚਾਰਨ ਕਰਨਾ, ਦਰਮਿਆਨਾ ਜਿਹਾ ਬੋਲ ਦੇਣਾ। ਜਿਨੀ ਗੁਰ ਕੈ ਬਚਨ ਆਰਾਧਿਆ, ਤਿਨ ਵਿਸਰ ਗਏ ਸਭ ਦੁੱਖਾ। ਤੇ ਸੰਤ ਭਲੇ ਗੁਰਸਿੱਖ ਹੈ, ਜਿਨ ਨਾਹੀ ਚਿੰਤ ਪਰਾਈ ਚੁੱਖਾ। ਚੁੱਖਾ ਪਦ ਵੀ ਕਸ ਕੇ ਬੋਲਣਾ। ਧੰਨ ਧੰਨ ਤਿਨਾ ਕਾ ਗੁਰੂ ਹੈ, ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ, ਮੁਖਾ ਵੀ ਪਦ ਕਸ ਕੇ ਉਚਾਰਨ ਕਰ।
ਸ਼ਲੋਕ ਮਹੱਲਾ ਤੀਜਾ। ਕਲ ਮਹਿ ਜਾਮ ਜੰਦਾਰ ਹੈ।
ਕਾਲ ਪੋਲਾ ਹੀ ਬੋਲਣਾ ਇਹਨੂੰ, ਕੱਲ ਨਹੀਂ ਕਹਿ ਦੇਣਾ। ਕਾਲ ਮਹਿ ਜਮ ਜੰਦਾਰ ਹੈ।
ਕਲ ਮਹਿ ਜਾਮ ਜੰਦਾਰ ਹੈ, ਹੁਕਮੇ ਕਾਰ ਕਮਾਏ। ਗੁਰ ਰਾਖੇ ਸੇ ਉਬਰੇ, ਮਨ ਮੁਖਾ ਦੇ ਸਜਾਏ। ਜਮ ਕਾਲੈ ਵਸ ਜਗ ਬੰਧਿਆ।
ਜਮ ਕਾਲੈ ਵਸ, ਇਹ ਵੱਖਰਾ ਪਾਠ ਹੈ। ਜਮ ਕਾਲੈ ਵਸ ਜਗ ਬੰਧਿਆ,
ਜਮ ਕਾਲੈ ਵਸ ਜਗ ਬੰਧਿਆ, ਤਿਸ ਦਾ ਫਰੂ ਨ ਕੋਇ।
ਤਿਸ ਦਾ ਫਰੂ ਨਾ ਕੋਇ, ਫੜਨ ਵਾਲਾ ਫਰੂ।
ਤਿਸ ਦਾ ਫਰੂ ਨ ਕੋਇ। ਜਿਨ ਜਮ ਕੀਤਾ ਸੋ ਸੇਵੀਐ, ਗੁਰਮੁਖ ਦੁਖ ਨਾ ਹੋਏ।
ਗੁਰਮੁਖ ਦੁਖ ਨਾ ਹੋਏ।
ਨਾਨਕ ਗੁਰਮੁਖ ਜਾਮ ਸੇਵਾ ਕਰੇ।
ਹਾਂਜੀ, ਨਾਨਕ ਗੁਰਮੁਖ ਜਾਮ ਸੇਵਾ ਕਰੇ।
ਨਾਨਕ ਗੁਰਮੁਖ ਜਾਮ ਸੇਵਾ ਕਰੇ, ਜਿਨ ਮਨ ਸੱਚਾ ਹੋਏ। ਮਹੱਲਾ ਤੀਜਾ। ਇਹਾ ਕਾਇਆ ਰੋਗ ਭਰੀ, ਬਿਨ ਸਬਦੈ ਦੁਖ ਹਉਮੈ ਰੋਗ ਨਾ ਜਾਏ।
ਇਹਾ ਕਾਇਆ ਰੋਗ ਭਰੀ, ਇੱਥੇ ਵਿਸਰਾਮ ਹੈ। ਬਿਨ ਸਬਦੈ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਦੁੱਖ ਹਉਮੈ ਰੋਗ ਨਾ ਜਾਏ।
ਸਤਿਗੁਰ ਮਿਲੈ ਤਾ ਨਿਰਮਲ ਹੋਵੈ।
ਯਾਨੀ ਇਉਂ ਬੋਲਣਾ, ਬਿਨ ਸਬਦੈ ਦੁੱਖ, ਇੱਥੇ ਠਮਕ ਲਾ ਦੇਣੀ ਹੈ। ਬਿਨ ਸਬਦੈ ਦੁੱਖ ਹਉਮੈ ਰੋਗ ਨਾ ਜਾਏ, ਸਬਦੈ ਦੁੱਖ ਨਹੀਂ ਕਹਿ ਦੇਣਾ।
ਇਹਾ ਕਾਇਆ ਰੋਗ ਭਰੀ, ਬਿਨ ਸਬਦੈ ਦੁਖ ਹਉਮੈ ਰੋਗ ਨਾ ਜਾਏ।
ਬਿਨ ਸਬਦੈ ਤੇ ਥੋੜਾ ਜਿਹਾ ਠਹਿਰਾ ਦੇ ਕੇ ਦੁੱਖ, ਇੱਥੇ ਠਮਕ ਲਾ ਦੇਣੀ ਹੈ। ਬਿਨ ਸਬਦੈ ਦੁੱਖ ਹਉਮੈ ਰੋਗ ਨਾ ਜਾਏ।
ਇਹਾ ਕਾਇਆ ਰੋਗ ਭਰੀ, ਬਿਨ ਸਬਦੈ ਦੁਖ ਹਉਮੈ ਰੋਗ ਨਾ ਜਾਏ। ਸਤਿਗੁਰ ਮਿਲੈ ਤਾ ਨਿਰਮਲ ਹੋਵੈ, ਹਰ ਨਾਮੋ ਮਨ ਵਸਾਏ। ਨਾਨਕ ਨਾਮ ਧਿਆਇਆ ਸੁਖ ਦਾਤਾ, ਦੁਖ ਵਿਸਰਿਆ ਸਹਿ ਸੁਭਾਏ। ਪੌੜੀ। ਜਿਨ ਜਗ ਜੀਵਨ ਉਪਦੇਸਿਆ, ਤਿਸ ਗੁਰ ਗੁਰ ਕੋ ਹਉ ਸਦਾ ਕੁਮਾਇਆ। ਤਿਸ ਗੁਰ ਕੋ ਹਉ ਖੰਨੀਐ, ਜਿਨ ਮਧ ਸੂਦਨ ਹਰ ਨਾਮ ਸੁਨਾਇਆ।
ਹਾਂਜੀ, ਮਾਦ ਪੋਲਾ ਬੋਲਣਾ, ਸੂਦਨ ਕਸ ਕੇ, ਯਾਨੀ ਪਾਠ ਇਕੱਠਾ ਹੀ ਹੈ। ਮਾਦ ਸੂਦਨ ਵਾਹਿਗੁਰੂ ਦਾ ਨਾਮ ਹੈ ਜਿਸਨੇ ਮਧੂ ਦੈਂਤ ਕੈਟਬ ਦੈਂਤ ਨੂੰ ਸੂਦਨ ਕੱਟਿਆ ਸੀ, ਮਧੂ ਦੈਂਤ ਨੂੰ ਮਾਰਿਆ।
ਤਿਸ ਗੁਰ ਕੋ ਹਉ ਵਾਰਣੈ ਜਿਨ ਹਉਮੈ ਬਿਖ ਸਭ ਰੋਗ ਗਵਾਇਆ। ਤਿਸ ਸਤਿਗੁਰ ਕੋ ਵੱਡ ਪੁੰਨ ਹੈ ਜਿਨ ਅਵਗਣ ਕਟ ਗੁਣੀ ਸਮਝਾਇਆ। ਸੋ ਸਤਿਗੁਰ ਤਿਨ ਕੋ ਭੇਟਿਆ ਜਿਨ ਕੈ ਮੁਖ ਮਸਤਕ ਭਾਗ ਲਿਖ ਪਾਇਆ।
ਜਿਨ ਕੈ ਮੁਖ ਮਸਤਕ ਭਾਗ ਲਿਖ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।